ਗੜਸ਼ੰਕਰ ਸ਼ਹਿਰ ਵਿੱਚ ਟਰੈਫਿਕ ਜਾਮ ਹੋਣਾ ਇੱਕ ਆਮ ਜਿਹੀ ਗੱਲ ਹੋ ਕੇ ਰਹਿ ਗਈ ਹੈ। ਆਮ ਲੋਕਾਂ ਨੇ ਮੰਨ ਲਓ ਕਿ ਸਮਝੌਤਾ ਕਰ ਲਿਆ ਹੈ ਕਿ ਗੜਸ਼ੰਕਰ ਸ਼ਹਿਰ ਵਿੱਚੋਂ ਲੰਘਣਾ ਹੋਵੇ ਤਾਂ ਟਰੈਫਿਕ ਜਾਮ ਉਹਨਾਂ ਨੂੰ ਮਿਲੇਗਾ ਹੀ ਮਿਲੇਗਾ। ਲੋਕ ਇਸ ਵਿੱਚ ਫਸਣਾ ਹੁਣ ਇੱਕ ਨਿੱਤ ਦੀ ਸਮੱਸਿਆ ਸਮਝ ਕੇ ਇਸ ਨਾਲ ਨਜਿੱਠ ਰਹੇ ਹਨ। ਪਰ ਅੱਜ ਦਾ ਜੋ ਗੜਸ਼ੰਕਰ ਦਾ ਟਰੈਫਿਕ ਜਾਮ ਹੋਇਆ, ਉਸ ਦਾ ਕਾਰਨ ਕੁਝ ਹੋਰ ਨਹੀਂ ਬਲਕਿ ਇੱਕ ਮਾਮੂਲੀ ਪੈਚਵਰਕ ਦੀ ਕਾਰਵਾਈ ਸੀ, ਜੋ ਕਿ ਸ਼ਹਿਰ ਅੰਦਰ ਸਿਖਰ ਦੁਪਹਿਰੇ ਪੈਚਵਰਕ ਸ਼ੁਰੂ ਕੀਤਾ ਗਿਆ, ਜਦ ਕਿ ਇਹ ਕੰਮ ਰਾਤ ਦੇ ਸਮੇਂ ਹੋ ਸਕਦਾ ਸੀ, ਜਿਸ ਕਾਰਨ ਕਿ ਅੱਜ ਲੋਕਾਂ ਨੂੰ ਇਸ ਤਰ੍ਹਾਂ ਟਰੈਫਿਕ ਜਾਮ ਵਿੱਚ ਨਹੀਂ ਫਸਣਾ ਪੈਣਾ ਸੀ, ਟਰੈਫਿਕ ਸਮੂਥਲੀ ਨਿਕਲ ਸਕਦਾ ਸੀ। ਪਰ ਸਿਖਰ ਦੁਪਹਿਰੇ ਪੈਚਵਰਕ ਸ਼ੁਰੂ ਕਰਕੇ ਪੰਜ ਸੱਤ ਵੱਡੀਆਂ ਮਸ਼ੀਨਾਂ ਖੜ੍ਹੀਆਂ ਕਰਕੇ ਸੜਕ ਦਾ ਇੱਕ ਪਾਸਾ ਰੋਕ ਦਿੱਤਾ ਗਿਆ, ਜਿਸ ਦੇ ਕਾਰਨ ਇਸ ਸ਼ਹਿਰ ਵਿੱਚ ਅੱਜ ਟਰੈਫਿਕ ਜਾਮ ਕੱਲ੍ਹ ਵਰਗੇ ਟਰੈਫਿਕ ਜਾਮ ਵਰਗੇ ਹਾਲਾਤ ਪੈਦਾ ਕਰ ਗਿਆ। ਆਮ ਲੋਕ ਚਾਹੁੰਦੇ ਸਨ ਕਿ ਇਸ ਤਰ੍ਹਾਂ ਦੇ ਪੈਚਵਰਕ ਦੀ ਬਜਾਏ ਇੱਥੇ ਇੱਕ ਪ੍ਰੀਮਿਕਸ ਦੀ ਨਵੀਂ ਲੇਅਰ ਪੈਂਦੀ ਤਾਂ ਕਿ ਲੋਕਾਂ ਨੂੰ ਰਾਹਤ ਮਿਲਦੀ, ਪਰ ਟੋਲ ਪਲਾਜ਼ਾ ਖਤਮ ਹੋਣ ਤੋਂ ਬਾਅਦ ਜਿਸ ਤਰ੍ਹਾਂ ਇਹ ਮਾਮੂਲੀ ਪੈਚਵਰਕ ਸ਼ੁਰੂ ਕੀਤਾ ਗਿਆ, ਉਹ ਕੋਈ ਬਹੁਤੀ ਰਾਹਤ ਲੰਬਾ ਸਮਾਂ ਲੋਕਾਂ ਨੂੰ ਦੇਣ ਵਾਲੀ ਨਹੀਂ, ਉਲਟਾ ਅੱਜ ਦੀ ਪਰੇਸ਼ਾਨੀ ਲੋਕਾਂ ਨੂੰ ਭੁੱਲਣ ਵਾਲੀ ਨਹੀਂ। ਲੋੜ ਹੈ ਅਜਿਹੇ ਪੈਚਵਰਕ ਜੇਕਰ ਕਰਨੇ ਹਨ ਤਾਂ ਰਾਤ ਦੇ ਸਮੇਂ ਕੀਤੇ ਜਾਣ ਤਾਂ ਕਿ ਆਮ ਲੋਕਾਂ ਨੂੰ ਅਜਿਹੀਆਂ ਪਰੇਸ਼ਾਨੀਆਂ ਵਿੱਚੋਂ ਮੁੜ ਨਾ ਲੰਘਣਾ ਪਵੇ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੜਸ਼ੰਕਰ ਹੁਸ਼ਿਆਰਪੁਰ, ਗੜਸ਼ੰਕਰ ਚੰਡੀਗੜ੍ਹ, ਨੰਗਲ road, Anandpur Sahib road, Jalandhar road, Nawanshahr road ਦਾ ਟਰੈਫਿਕ ਇਸ ਪੈਚਵਰਕ ਕਾਰਨ ਅੱਜ ਇੱਕ ਘੰਟੇ ਤੋਂ ਵੱਧ ਫਸਿਆ ਰਿਹਾ, ਰੁਕਿਆ ਰਿਹਾ ਤੇ ਲੋਕ ਕੱਲ੍ਹ ਵਾਂਗ ਹੀ ਇੱਥੇ ਖੱਜਲ ਹੁੰਦੇ ਰਹੇ। ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਸ਼ਾਮ ਪੰਜ ਵਜੇ ਤੋਂ ਬਾਅਦ ਦੀਆਂ ਹਨ। ਇਹ ਛੁੱਟੀ ਦੇ ਸਮੇਂ ਆਮ ਲੋਕਾਂ ਨੇ ਆਪੋ ਆਪਣੇ ਘਰਾਂ ਟਿਕਾਣਿਆਂ ਤੇ ਪਹੁੰਚਣਾ ਹੁੰਦਾ ਹੈ। ਲੰਬੇ ਦੂਰੀ ਪੈਂਡੇ ਵਾਲਿਆਂ ਨੇ ਗਿਣੇ ਮੱਥੇ ਗਿਣਿਆ ਮਿੱਥਿਆ ਸਮਾਂ ਰੱਖਿਆ ਹੁੰਦਾ ਹੈ, ਪਰ ਇਸ ਤਰ੍ਹਾਂ ਗੜਸ਼ੰਕਰ ਦੇ ਟਰੈਫਿਕ ਜਾਮ ਵਿੱਚ ਫਸ ਕੇ ਉਹਨਾਂ ਦੀਆਂ ਬਣਾਈਆਂ ਹੋਈਆਂ ਸਾਰੀਆਂ ਵਿਉਂਤਾਂ ਘੜੀਆਂ ਘੜਾਈਆਂ ਰਹਿ ਜਾਂਦੀਆਂ ਹਨ ਤੇ ਲੋਕ ਖੱਜਲ ਹੁੰਦੇ ਹਨ ਔਰ ਗੜਸ਼ੰਕਰ ਸ਼ਹਿਰ ਵਿੱਚ ਲੰਘਣ ਲੱਗੇ ਬਾਰ-ਬਾਰ ਖੱਜਲ ਹੁੰਦੇ ਹਨ ਤੇ ਲੰਬੇ ਸਮੇਂ ਤੋਂ ਹੋ ਰਹੇ ਹਨ। ਲੋੜ ਹੈ ਗੜਸ਼ੰਕਰ ਦਾ ਬਾਈਪਾਸ ਦਾ ਨਿਰਮਾਣ ਕੀਤਾ ਜਾਵੇ ਤੇ ਆਮ ਲੋਕਾਂ ਨੂੰ ਰਾਹਤ ਦਿੱਤੀ ਜਾਵੇ, ਰਿੰਗ ਰੋਡ ਬਣਾ ਕੇ ਦਿੱਤਾ ਜਾਵੇ, ਲੋਕਾਂ ਨੂੰ ਸਹੂਲਤ ਮਿਲ ਸਕੇ।